ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭੀਮਪੁਰੀ ਸਾਹਿਬ, संघर्ष करो, हम तुम्हारे साथ हैं। बीएसपी की क्या पहचान?
ਨਾਮ ਤਖਤ ਬਦਲ ਦਿਓ, ਤਾਜ ਬਦਲ ਦਿਓ। ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾ ਰੈਲੀ, ਇਤਿਹਾਸਕ ਰੈਲੀ ਬਹੁਜਨ ਸਮਾਜ ਪਾਰਟੀ ਨੌਂ ਅਕਤੂਬਰ ਨੂੰ ਫਿਲੌਰ ਦੇ ਵਿੱਚ ਕਰੇਗੀ। ਪੰਜਾਬ ਦਾ ਸੰਕਲਪ ਬਸਪਾ ਹੀ ਵਿਕਲਪ, ਬੇਗਮਪੁਰੇ ਦਾ ਸੰਕਲਪ ਬਸਪਾ ਹੀ ਵਿਕਲਪ। ਅਠੱਤਰ ਸਾਲ ਜਿਹੜੀ ਪੰਜਾਬ ਨੂੰ ਉਜਾੜਿਆ, ਪੰਜਾਬ ਨੂੰ ਡਰੱਗ ਮਾਫੀਏ ਦੇ ਹਵਾਲੇ ਕਰ ਦਿੱਤਾ, ਐਜੂਕੇਸ਼ਨ ਮਾਫੀਏ ਦੇ, ਸੈਂਡ ਮਾਫੀਏ ਦੇ, ਹੈਲਥ ਮਾਫੀਏ ਦੇ ਹਵਾਲੇ ਕਰ ਦਿੱਤਾ, ਹਰ ਖੇਤਰ ਦੇ ਵਿੱਚ ਪੰਜਾਬ ਬਰਬਾਦ ਕਰਤਾ, ਤਬਾਹ ਕਰ ਦਿੱਤਾ। ਹੁਣ ਜਿਹੜੀ ਹੜ੍ਹਾਂ ਦੀ ਮਾਰ ਹੁਣੇ ਹੁਣੇ ਪੰਜਾਬ ਝੱਲ ਕੇ ਹਟਿਆ, ਇਹ ਵੀ ਕੋਈ ਕੁਦਰਤੀ ਆਪਦਾ ਨਹੀਂ, ਇਹ ਹੁਕਮਰਾਨਾਂ ਦੀ ਪੈਦਾ ਕੀਤੀ ਹੋਈ ਆਪਦਾ ਹੈ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਸਾਡਾ ਸੱਦਾ ਹੈ ਕਿ ਉਹ ਨੌਂ ਤਰੀਕ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਰੱਖੀ ਗਈ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਦੇ ਵਿੱਚ ਵੱਡੀ ਗਿਣਤੀ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਵਾਂ, ਨੌਜਵਾਨ, ਬਜ਼ੁਰਗ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਤਿਹਾਸਕ ਰੈਲੀ ਜੋ ਬਹੁਜਨ ਸਮਾਜ ਪਾਰਟੀ ਨੌਂ ਅਕਤੂਬਰ ਨੂੰ ਕਰਨ ਜਾ ਰਹੀ ਹੈ, ਆਪਣੇ ਰਹਿਬਰ, ਮਾਰਗਦਾਤਾ, ਮਸੀਹਾ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ, ਮੇਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਲੀਡਰਸ਼ਿਪ ਦੇ ਵਿੱਚ, ਆਗੂਆਂ ਦੇ ਵਿੱਚ ਉਤਸ਼ਾਹ ਮੈਂ ਦੇਖਿਆ, ਮੈਂ ਇਹ ਕਹਿ ਸਕਦਾ ਕਿ ਨੌਂ ਅਕਤੂਬਰ ਦੀ ਰੈਲੀ ਇਤਿਹਾਸਕ ਹੋਊਗੀ ਔਰ ਵੱਡੇ ਪੱਧਰ ਤੇ ਨੌਂ ਅਕਤੂਬਰ ਨੂੰ ਸਾਬਤ ਕਰ ਦਊਗਾ ਬਹੁਜਨ ਸਮਾਜ ਕਿ ਦੋ ਹਜ਼ਾਰ ਸਤਾਈ ਪੰਜਾਬ ਦੀ ਧਰਤੀ ਤੇ ਡਾਕਟਰ ਅੰਬੇਡਕਰ ਦੀ ਸੁਪਨਿਆਂ ਦੀ ਸੱਤਾ ਹੋਏਗੀ, ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਦੀ ਸੱਤਾ ਦੋ ਹਜ਼ਾਰ ਸਤਾਈ ਚ ਹੋਏਗੀ। ਇਹ ਨੌਂ ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਸਾਬਤ ਕਰਨ ਜਾ ਰਹੀ ਹੈ, ਤਖਤ ਬਦਲ ਦਿਓ, ਤਾਜ ਬਦਲ ਦਿਓ ਇਤਿਹਾਸਕ ਰੈਲੀ ਕਰਕੇ।